ਚਲੋ, ਆਪਾਂ ਪੜ੍ਹ ਰਹੇ ਸੀਗੇ ਸੁਰਜੀਤ ਪਾਤਰ ਜੀ ਨੂੰ ਤੇ ਆਖਰੀ ਕਵਿਤਾ ਹੈ ਉਹਨਾਂ ਦੀ, meri kavita। ਬਹੁਤ ਪਿਆਰੀ ਕਵਿਤਾ ਹੈ, ਥੋੜ੍ਹੇ ਜਿਹੇ ਸ਼ਬਦਾਂ ਦੇ ਨਾਲ ਸਾਨੂੰ ਬਹੁਤ ਕੁਝ ਦੱਸਦੀ ਹੈ। ਮਾਂ ਦੀਆਂ ਭਾਵਨਾਵਾਂ ਨੂੰ ਦੱਸਦੀ ਹੈ ਇਹ ਕਵਿਤਾ। ਠੀਕ ਹੈ, ਮਾਂ ਦੀ ਆਪਾਂ ਬਹੁਤ ਵਾਰੀ ਗੱਲ ਕਰ ਲਈ, ਬਹੁਤ ਵਾਰੀ ਸੁਣੀ ਹੋਈ ਹੈ ਗੱਲ, ਪਰ ਕਵੀ ਦਾ ਆਪਣਾ ਕਹਿਣ ਦਾ ਇੱਕ ਤਰੀਕਾ ਹੁੰਦਾ ਜੋ ਸਾਡੇ ਅੰਦਰ ਮਾਂ ਦੇ ਪ੍ਰਤੀ ਭਾਵ ਪੈਦਾ ਕਰਦਾ। ਠੀਕ ਹੈ, ਮਾਂ ਦੀ ਸੰਵੇਦਨਾ, ਮਾਂ ਦੀ ਭਾਵਨਾ ਬੱਚੇ ਦੇ ਪ੍ਰਤੀ ਬੜੀ ਪਵਿੱਤਰ ਹੁੰਦੀ ਹੈ। ਉਹਦੇ ਹਰ ਦੁੱਖ ਨੂੰ ਉਹ ਆਪਣਾ ਲੈਣਾ ਚਾਹੁੰਦੀ ਹੁੰਦੀ ਹੈ। ਠੀਕ ਹੈ, ਉਹ ਚਾਹੁੰਦੀ ਹੁੰਦੀ ਹੈ ਕਿ ਮੇਰੇ ਬੱਚੇ ਮੇਰੇ ਨਾਲ ਆਪਣੇ ਦਿਲ ਦੇ ਦੁੱਖ ਦਰਦ ਸਾਰੇ ਹੀ ਸਾਂਝੇ ਕਰਨ, ਕਿਉਂਕਿ ਉਹ ਆਪਣੀ ਬੁੱਕਲ ਦੇ ਵਿੱਚ ਉਹਨਾਂ ਦੁੱਖਾਂ ਨੂੰ ਸਮੇਟਣ ਦੀ ਸਮਰੱਥਾ ਰੱਖਦੀ ਹੈ। ਠੀਕ ਹੈ, ਸੋ ਕੀ ਕਹਿੰਦਾ ਹੈ ਕਵੀ ਇਹਦੇ ਵਿੱਚ? ਮੇਰੀ ਮਾਂ ਨੂੰ meri kavita ਸਮਝ ਨਾ ਆਈ, ਭਾਵੇਂ ਮੇਰੀ ਮਾਂ ਬੋਲੀ ਵਿੱਚ ਲਿਖੀ ਹੋਈ ਸੀ। ਕਹਿੰਦਾ ਜਦੋਂ ਮੈਂ ਕੋਈ ਕਵਿਤਾ ਲਿਖੀ ਤਾਂ ਭਾਵੇਂ ਮੈਂ ਉਹਨੂੰ ਆਪਣੀ ਮਾਂ ਬੋਲੀ, ਆਪਣੀ ਭਾਸ਼ਾ ਦੇ ਵਿੱਚ ਹੀ ਲਿਖਿਆ ਜਿਹੜੀ ਮੇਰੀ ਮਾਂ ਨੂੰ ਵੀ ਸਮਝ ਆਉਂਦੀ ਹੈ, ਪਰ ਕਹਿੰਦਾ ਉਹਨੂੰ meri kavita ਸਮਝ ਨਹੀਂ ਆਈ। ਹੁਣ ਮਾਂ ਕਿਹੜਾ, ਮਾਂ ਤਾਂ ਵਿਚਾਰੀ ਸਾਰਾ ਦਿਨ ਆਪਣੇ ਕੰਮ ਧੰਦਿਆਂ ਦੇ ਵਿੱਚ ਲੱਗੀ ਰਹਿੰਦੀ ਹੈ। ਠੀਕ ਹੈ, ਸਾਰੇ ਦਿਨ ਦੇ ਕੰਮ ਨਿਬੇੜਨੇ ਉਹਨੇ, ਸਾਨੂੰ ਵੀ ਦੇਖਣਾ, ਆਲੇ ਦੁਆਲੇ ਨੂੰ ਵੀ ਦੇਖਣਾ। ਸੋ ਹੁਣ ਕਵਿਤਾਵਾਂ ਵਾਲੀਆਂ ਭਾਸ਼ਾਵਾਂ ਉਹਨੂੰ ਕਿੱਥੋਂ ਸਮਝ ਆਉਣ ਲੱਗੀਆਂ? ਸੋ ਕਹਿੰਦਾ ਜਿਹੜੀ ਮੈਂ ਆਪਣੀ ਮਾਂ ਬੋਲੀ ਵਿੱਚ ਕਵਿਤਾ ਲਿਖੀ, ਕਹਿੰਦਾ ਮੇਰੀ ਮਾਂ ਨੂੰ ਸਮਝ ਨਹੀਂ ਆਈ। ਕਹਿੰਦਾ ਉਹ ਤਾਂ ਕੇਵਲ ਇੰਨਾ ਸਮਝੀ, ਪੁੱਤ ਦੀ ਰੂਹ ਨੂੰ ਦੁੱਖ ਹੈ ਕੋਈ। ਚਲੋ ਹੁਣ ਉਸ ਮਾਂ ਨੇ ਉਹ ਕਵਿਤਾ ਦੇਖੀ ਪਰ ਉਹਨੂੰ ਸਮਝ ਨਹੀਂ ਆਈ, ਭਾਵੇਂ ਉਹਦੀ ਆਪਣੀ ਹੀ ਭਾਸ਼ਾ ਵਿੱਚ ਸੀਗੀ, ਪਰ ਮਾਂ ਨੂੰ ਉਸ ਕਵਿਤਾ ਨੂੰ ਸੁਣ ਕੇ ਜਾਂ ਉਸ ਪੇਪਰ ਨੂੰ ਦੇਖ ਕੇ ਇਹ ਜ਼ਰੂਰ ਸਮਝ ਆਇਆ ਕਿ ਮੇਰੇ ਪੁੱਤ ਨੂੰ ਕੋਈ ਤਕਲੀਫ ਹੈ। ਠੀਕ ਹੈ, ਉਹਦੀ ਰੂਹ ਅੰਦਰੋਂ ਦੁਖੀ ਹੈ, ਪਰੇਸ਼ਾਨ ਹੈ। ਮਾਂ ਦੇ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਉਹ ਤਾਂ ਸਾਡੀ ਚਾਲ ਨੂੰ, ਸਾਡੇ ਚਿਹਰੇ ਨੂੰ, ਸਾਡੀ ਬਾਡੀ ਲੈਂਗੁਏਜ ਨੂੰ ਦੇਖ ਕੇ ਸਮਝ ਆਉਂਦੀ ਹੈ ਕਿ ਮੇਰੇ ਬੱਚੇ ਨੂੰ ਕੋਈ ਸਮੱਸਿਆ ਹੈ। ਠੀਕ ਹੈ, ਕਈ ਵਾਰੀ ਆਪਾਂ ਵੀ ਅਗਰ ਸੁੰਨ ਜਿਹੇ ਘਰ ਵੜੀਏ, 2 ਕੁ ਸਕਿੰਟ, 2 ਕੁ ਮਿੰਟ ਚੁੱਪ ਰਹਿ ਕੇ ਬੈਠ ਕੇ ਦੇਖ ਲਈਏ ਤਾਂ ਮਦਰ ਪੁੱਛਦੀ ਹੈ ਨਾ ਕੀ ਹੋਇਆ, ਹੈ ਨਾ। ਸੋ ਮਾਂ ਹੀ ਹੈ ਇੱਕ ਐਸੀ ਮੈਨੂੰ ਲੱਗਦਾ ਜਿਹੜੀ ਚਾਹੇ ਅਸੀਂ ਜਿੰਨੇ ਮਰਜ਼ੀ ਵੱਡੇ ਹੋ ਜਾਈਏ, ਉਹਨੇ ਸਾਨੂੰ ਸਮਝਣਾ ਹੀ ਸਮਝਣਾ, ਉਹਨੇ ਸਾਨੂੰ ਪੁੱਛਣਾ ਹੀ ਪੁੱਛਣਾ ਕਿ ਤੁਹਾਨੂੰ ਕਿਆ ਤਕਲੀਫ ਹੈ, ਤੁਸੀਂ ਬੋਲਦੇ ਨਹੀਂ, ਤੁਹਾਡਾ ਵਿਵਹਾਰ ਉਸ ਤਰ੍ਹਾਂ ਦਾ ਨਹੀਂ ਹੈਗਾ। ਆਲੇ ਦੁਆਲੇ ਨੂੰ ਤੁਹਾਡੀ ਭਾਵੇਂ ਪਰਵਾਹ ਹੋਵੇ ਜਾਂ ਨਾ ਹੋਵੇ, ਪਰ ਮਾਂ ਜ਼ਰੂਰ ਕਰੇਗੀ। ਸੋ ਕਹਿੰਦਾ ਉਹਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਮੇਰੇ ਪੁੱਤ ਦੀ ਰੂਹ ਪਰੇਸ਼ਾਨ ਹੈ, ਦੁਖੀ ਹੈ, ਇਹਨੂੰ ਕੋਈ ਦਰਦ ਜ਼ਰੂਰ ਹੈ। ਕਹਿੰਦਾ ਨੀਝ ਲਗਾ ਕੇ ਓਕੇ, ਪਰ ਇਸ ਦਾ ਦੁੱਖ ਮੇਰੇ ਹੁੰਦਿਆਂ ਆਇਆ ਕਿੱਥੋਂ? ਹੁਣ ਮਾਂ ਨੂੰ ਇਸ ਗੱਲ ਦੀ ਵੀ ਤਕਲੀਫ ਹੈ ਕਿ ਮੇਰੇ ਹੁੰਦੇ ਹੋਇਆਂ ਮੇਰੇ ਬੱਚੇ ਨੂੰ ਕਿਹੜੀ ਤਕਲੀਫ ਹੈ, ਹੈ ਨਾ, ਇਹਨੂੰ ਦਰਦ ਛੂਹ ਕਿਵੇਂ ਸਕਦਾ, ਕਿਉਂਕਿ ਮਾਂ ਤਾਂ ਸਾਰਾ ਕੁਛ ਆਪਣੇ ਉੱਤੇ ਲੈਣ ਦੇ ਲਈ ਤਿਆਰ ਹੈ।
ਹੈ ਨਾ। ਵਿਆਹ ਦੇ ਸਮੇਂ ਵੀ ਉਹ ਜਿਹੜਾ ਵਾਰਦੇ ਹੁੰਦੇ ਦੁੱਧ, ਉਹ ਵੀ ਕਿਹਾ ਹੁੰਦਾ ਕਿ ਪੁੱਤ ਦੀਆਂ ਤਕਲੀਫਾਂ ਮੈਨੂੰ ਆ ਜਾਣ। ਸੋ ਹੁਣ ਇੱਥੇ ਮਾਂ ਪਰੇਸ਼ਾਨ ਹੈ ਕਿ ਮੇਰਾ ਪੁੱਤ ਇੰਨਾ ਦੁਖੀ ਕਿਉਂ ਹੈ, ਮੇਰੇ ਹੁੰਦਿਆਂ ਉਹਨੂੰ ਇਹ ਤਕਲੀਫ ਆਈ ਤਾਂ ਆਈ ਕਿੱਦਾਂ, ਠੀਕ ਹੈ। ਕਹਿੰਦਾ ਨੀਝ ਲਗਾ ਕੇ ਦੇਖੀ ਮੇਰੀ ਅਨਪੜ੍ਹ ਮਾਂ ਨੇ ਮੇਰੀ ਕਵਿਤਾ, ਦੇਖੋ ਲੋਕੋ ਕੁੱਖੋਂ ਜਾਏ ਮਾਂ ਨੂੰ ਛੱਡ ਕੇ ਦੁੱਖ ਕਾਗਜ਼ਾਂ ਨੂੰ ਦੱਸ ਗਏ ਨੇ। ਸੋ ਇੱਥੇ ਇੱਕ ਹੋਰ ਤਕਲੀਫ ਹੈ ਮਾਂ ਨੂੰ। ਕਹਿੰਦਾ ਜਦੋਂ ਮੇਰੀ ਮਾਂ ਜਿਹੜੀ ਕਿ ਅਨਪੜ੍ਹ, ਹੁਣ ਅਨਪੜ੍ਹ ਨੇ ਸ਼ਬਦ ਤਾਂ ਨਹੀਂ ਪੜ੍ਹਨੇ, ਪਰ ਹਾਂ ਉਹਨੂੰ ਤਕਲੀਫ ਜ਼ਰੂਰ ਸਮਝ ਲੱਗ ਰਹੀ ਹੈ। ਕਹਿੰਦਾ ਜਦੋਂ ਉਹਨੇ ਮੇਰੀ ਲਿਖੀ ਹੋਈ ਕਵਿਤਾ ਨੂੰ ਨੀਝ ਲਗਾ ਕੇ ਧਿਆਨ ਦੇ ਨਾਲ ਤੱਕਿਆ ਤਾਂ ਕਹਿੰਦਾ ਦੇਖੋ ਲੋਕੋ ਕੁੱਖੋਂ ਜਾਏ, ਹੁਣ ਉਹ ਮਾਂ ਦੇ ਅੰਦਰੋਂ ਕੀ ਆਵਾਜ਼ ਨਿਕਲ ਰਹੀ ਹੈ ਕਿ ਮੇਰੀ ਕੁੱਖ ਦੇ ਵਿੱਚੋਂ ਜਾਏ, ਹੈ ਨਾ, ਜਾਂ ਮਾਵਾਂ ਦੀ ਕੁੱਖਾਂ ਦੇ ਵਿੱਚੋਂ ਜਾਏ ਪੁੱਤ ਮਾਂ ਦੇ ਨਾਲ ਆਪਣੇ ਦੁੱਖ ਨਾ ਸਾਂਝੇ ਕਰਕੇ ਕਾਗਜ਼ਾਂ ਦੇ ਨਾਲ ਸਾਂਝੇ ਕਰ ਰਿਹਾ। ਇਹ ਇੱਕ ਹੋਰ ਤਕਲੀਫ ਦਿੰਦੀ ਹੈ ਮਾਂ ਨੂੰ ਗੱਲ, ਠੀਕ ਹੈ। ਮਾਂ ਦੀ ਭਾਵਨਾ ਹੈ, ਮਾਂ ਚਾਹੁੰਦੀ ਹੈ ਕਿ ਮੇਰਾ ਬੱਚਾ ਮੇਰੇ ਨਾਲ ਆਪਣਾ ਹਰ ਦੁੱਖ ਸੁੱਖ ਚਾਹੇ ਸਾਂਝਾ ਕਰੇ ਚਾਹੇ ਨਾ ਕਰੇ, ਪਰ ਆਪਣਾ ਦੁੱਖ ਜ਼ਰੂਰ ਕਰੇ, ਕਿਉਂਕਿ ਉਹ ਉਹਦੇ ਦੁੱਖ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰੇ, ਠੀਕ ਹੈ। ਸੋ ਹੁਣ ਉਹਨੂੰ ਇਹ ਤਕਲੀਫ ਹੈ ਕਿ ਮੇਰਾ ਪੁੱਤ ਕਾਗਜ਼ ਦੇ ਉੱਤੇ ਆਪਣੇ ਦੁੱਖ ਲਿਖ ਰਿਹਾ, ਮੇਰੇ ਨਾਲ ਕਿਉਂ ਨਹੀਂ ਸਾਂਝੇ ਕਰ ਰਿਹਾ, ਠੀਕ ਹੈ। ਸੋ ਜੋ ਵੀ ਆਪਣੇ ਅੰਦਰ ਦੁੱਖ ਦਰਦ ਹੁੰਦੇ ਆ, ਆਪਣੀ ਮਦਰ ਦੇ ਨਾਲ, ਆਪਣੇ ਬਾਪ ਦੇ ਨਾਲ ਜ਼ਰੂਰ ਸਾਂਝੇ ਕਰਿਆ ਕਰੋ, ਕਿਉਂਕਿ ਉਹ ਤੁਹਾਡੇ ਦੁੱਖਾਂ ਨੂੰ ਵਧਾਉਣਗੇ ਨਹੀਂ, ਤੁਹਾਡੀ ਕਿਸੇ ਸਮੱਸਿਆ ਨੂੰ ਸੁਣ ਕੇ ਤੁਹਾਡਾ ਮਜ਼ਾਕ ਨਹੀਂ ਉਡਾਉਣਗੇ। ਅੱਜ ਦਾ ਸਮਾਜ ਤਾਂ ਇਹੀ ਕਰਦਾ ਨਾ, ਤੁਹਾਡੇ ਸਾਹਮਣੇ ਤੁਹਾਡੇ ਨਾਲ ਹੈ, ਪਰ ਮਾੜੇ ਜਿਹੇ ਪਰੇ ਹੋਏ ਨਹੀਂ, ਤੁਸੀਂ ਤਾਂ ਦੁੱਖ ਦਰਦ ਇਸ ਕਰਕੇ ਸੁਣਾਏ ਨਾ ਕਿਉਂਕਿ ਉਹ ਤੁਹਾਡਾ ਆਪਣਾ ਕੋਈ ਤੁਸੀਂ ਮਹਿਸੂਸ ਕਰਦੇ ਹੋ, ਪਰ ਜਦੋਂ ਤੁਸੀਂ ਸੁਣਾ ਕੇ ਮਾੜਾ ਜਿਹਾ ਪਰੇ ਹੁੰਦੇ ਹੋ ਤਾਂ ਅਗਲਾ ਤੁਹਾਡੀ ਪਿੱਠ ਦੇ ਪਿੱਛੇ ਤੁਹਾਡਾ ਮਜ਼ਾਕ ਉਡਾ ਰਿਹਾ ਹੁੰਦਾ। ਪਰ ਮਾਂ ਹੀ ਦੁਨੀਆ ਦੇ ਵਿੱਚ ਇੱਕ ਐਸੀ ਸ਼ੈ ਹੈ ਜੋ ਤੁਹਾਡਾ ਮਜ਼ਾਕ ਨਹੀਂ ਉਡਾਏਗੀ, ਤੁਹਾਡੀ ਪਰੇਸ਼ਾਨੀ ਨਾਲ ਬਿਲਕੁਲ ਪਰੇਸ਼ਾਨ ਹੋਏਗੀ, ਉਹਨੂੰ ਸੋਚੇਗੀ ਕਿ ਮੈਂ ਇਹਨੂੰ ਘੱਟ ਕਿਵੇਂ ਕਰਾਂ, ਇਹਨੂੰ ਸੋਲਵ ਕਿਵੇਂ ਕਰਾਂ, ਠੀਕ ਹੈ। ਸੋ ਕਹਿੰਦਾ ਮੇਰੀ ਮਾਂ ਨੇ ਕਾਗਜ਼ ਚੁੱਕ ਸੀਨੇ ਨੂੰ ਲਾਇਆ। ਹੁਣ ਇਹ ਕਵੀ ਕੀ ਕਹਿੰਦਾ, ਮੇਰੀ ਮਾਂ ਨੇ ਕੀ ਕੀਤਾ, ਉਹ ਕਾਗਜ਼, ਕਵਿਤਾ ਵਾਲਾ ਕਾਗਜ਼ ਚੁੱਕ ਕੇ ਆਪਣੇ ਸੀਨੇ ਨੂੰ ਲਾ ਲਿਆ, ਸ਼ਾਇਦ ਇੱਦਾਂ ਹੀ ਮੇਰੇ ਨੇੜੇ ਹੋਵੇ ਮੇਰਾ ਜਾਇਆ। ਜਿੰਨਾ ਉਹ ਕਾਗਜ਼ ਨੂੰ ਆਪਣੇ ਸੀਨੇ ਦੇ ਨਾਲ ਲਾ ਕੇ, ਠੀਕ ਹੈ, ਉਸ ਦੁੱਖ ਨੂੰ, ਤਕਲੀਫ ਨੂੰ, ਆਪਣੇ ਪੁੱਤ ਦੀ ਤਕਲੀਫ ਨੂੰ ਖਤਮ ਕਰਨਾ ਚਾਹੁੰਦੀ ਹੈ। ਕਾਸ਼ ਕਹਿੰਦੀ ਮੇਰਾ ਪੁੱਤ ਇਸੇ ਤਰ੍ਹਾਂ ਮੇਰੇ ਨੇੜੇ ਹੋ, ਆਪਣੇ ਦੁੱਖ ਦਰਦ ਮੈਨੂੰ ਆ ਕੇ ਦੱਸੇ, ਜਿਨ੍ਹਾਂ ਨੂੰ ਮੈਂ ਘੱਟ ਕਰਨ ਦੇ ਵਿੱਚ ਉਹਦੀ ਮਦਦ ਕਰ ਸਕਾਂ। ਸੋ ਇਹ ਹੁੰਦੀ ਹੈ ਮਾਂ, ਠੀਕ ਹੈ। ਕਈ ਵਾਰ ਆਪਾਂ ਕੀ ਕਰਦੇ ਹਾਂ, ਮਾੜੀ ਮਾੜੀ ਗੱਲ ਦੇ ਉੱਤੇ ਹੁੰਦਾ ਇਸ ਤਰ੍ਹਾਂ, ਜਦੋਂ ਆਪਾਂ ਆਪਣੇ ਆਪ ਨੂੰ ਸਮਝਦਾਰ ਸਮਝਣ ਲੱਗ ਜਾਂਦੇ ਹਾਂ। ਬਚਪਨ 'ਚ ਤਾਂ ਸਾਨੂੰ ਹਰ ਸਟੈਪ 'ਤੇ ਮਾਂ ਚਾਹੀਦੀ ਸੀਗੀ, ਹੈ ਨਾ, ਕਿਉਂਕਿ ਉਹ ਸਾਨੂੰ ਫੀਡ ਕਰੇਗੀ, ਸਾਡਾ ਕੱਪੜਾ ਲੀੜਾ ਦੇਖੇਗੀ, ਸੁਸੂ ਪੋਟੀ ਦੇ ਲੈ ਕੇ ਜਾਏਗੀ, ਉਹਦੇ ਹੀ ਅਧੀਨ ਹੁੰਦਾ, ਹੈ ਨਾ। ਪਰ ਨਹੀਂ, ਹੁਣ ਆਪਾਂ ਇੰਡੀਪੈਂਡੈਂਟ ਆ, ਪੜ੍ਹੇ ਲਿਖੇ ਹੋ ਗਏ, ਮਾਡਰਨ ਹੋ ਗਏ, ਫਿਰ ਆਪਾਂ ਨੂੰ ਕਈ ਵਾਰੀ ਮਾਂ ਬਾਪ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਥੋੜ੍ਹਾ ਜਿਹਾ ਜਦੋਂ ਆਪਾਂ ਮਾਂ ਬਾਪ ਦੇ ਅੱਗੇ ਬੋਲਦੇ ਹਾਂ ਤਾਂ ਜ਼ਰੂਰ ਸੋਚਿਆ ਕਰੋ ਕਿ ਨਹੀਂ, ਸਾਡੇ ਲਈ ਬਹੁਤ ਕੀਤਾ ਇਹਨਾਂ ਨੇ, ਠੀਕ ਹੈ, ਕਰਦੇ ਵੀ ਰਹਿਣਾ, ਸਾਡੇ ਲਈ ਹੀ ਉਹ ਦੁੱਖ ਤਕਲੀਫਾਂ ਝੱਲਦੇ, ਮਿਹਨਤ ਵੀ ਉਹ ਸਾਡੇ ਲਈ ਹੀ ਕਰਦੇ, ਅਰਦਾਸਾਂ ਵੀ ਉਹ ਸਾਡੇ ਲਈ ਹੀ ਕਰਦੇ। ਤਾਂ ਕਿਸੇ ਵੀ ਤਰ੍ਹਾਂ ਦੀ ਬਹਿਸ ਤੋਂ ਬਚਿਆ ਕਰੋ, ਠੀਕ ਹੈ, ਕਿਸੇ ਵੀ ਤਰ੍ਹਾਂ ਦੀ ਬਹਿਸ ਤੋਂ ਬਚਿਆ ਕਰੋ। ਇਹ ਨਾ ਹੋਵੇ ਕਿ ਸਾਡੇ ਕੁਝ ਸ਼ਬਦਾਂ ਦੇ ਕਰਕੇ ਮਾਂ ਜਾਂ ਬਾਪ ਦੇ ਅੱਖਾਂ ਦੇ ਵਿੱਚ ਆਂਸੂ ਆਉਣ, ਠੀਕ ਹੈ। ਇੰਨਾ ਕੁ ਥੋੜ੍ਹਾ ਜਿਹਾ ਆਪਣਾ ਬਣਾ ਕੇ ਰੱਖੋ। ਆਪਾਂ ਕਈ ਵਾਰੀ ਹਾਰਡ ਹੋ ਜਾਂਦੇ ਹਾਂ, ਹਾਰਸ਼ ਹੋ ਜਾਂਦੇ ਹਾਂ, ਪਰ ਸਾਡੀ ਵਰਡਿੰਗ ਇੰਨੀ ਗੰਦੀ ਨਾ ਹੋਵੇ, ਇੰਨੀ ਭਿਆਨਕ ਨਾ ਹੋਵੇ, ਇੰਨੀ ਭੈੜੀ ਨਾ ਹੋਵੇ ਕਿ ਮਾਂ ਬਾਪ ਸਾਡੇ ਰੋਣ ਲਈ ਮਜਬੂਰ ਹੋ ਜਾਣ, ਠੀਕ ਹੈ। ਉਹਨਾਂ ਦੀ ਤਾਂ ਐਡੀ ਦੇਣ ਬਹੁਤ ਹੈ, ਅਸੀਂ ਸੰਸਾਰ ਦੇ ਵਿੱਚ ਆਏ ਹਾਂ, ਇੱਥੇ ਬੈਠ ਕੇ ਆਪਾਂ ਪੜ੍ਹ ਰਹੇ ਹਾਂ, ਇੰਨਾ ਥੋੜ੍ਹਾ, ਠੀਕ ਹੈ। ਚਲੋ, ਇਹਦੇ ਨਾਲ ਹੀ ਆਪਾਂ ਸੁਰਜੀਤ ਪਾਤਰ ਜੀ ਦੀਆਂ ਕਵਿਤਾਵਾਂ ਨੂੰ ਪੂਰਾ ਪੜ੍ਹ ਲਿਆ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।